ਮੁਕੇਰੀਆਂ ਅਧੀਨ ਪੈਂਦੇ ਪਿੰਡ ਮਹਿਤਾਬਪੁਰ ਵਿਖੇ ਵਗਦੇ ਬਿਆਸ ਦਰਿਆ ਵਿੱਚ ਪੌਂਗ ਡੈਮ ਤਲਵਾੜਾ ਤੋਂ ਛੱਡੇ ਗਏ ਪਾਣੀ ਕਾਰਨ ਦਰਿਆ ਦਾ ਪੱਧਰ ਉੱਚਾ ਹੋਣ ਕਰਕੇ ਨਾਲ ਲੱਗਦੇ ਪਿੰਡਾਂ ਵਿੱਚ ਹੜ੍ਹ ਦਾ ਖਤਰਾ ਬਣ ਗਿਆ ਹੈ ਤੇ ਪਾਣੀ ਧੁੱਸੀ ਬੰਨ੍ਹ ਨੂੰ ਲਗਭਗ ਪਾਰ ਕਰਨ ਦੇ ਕੰਢੇ ਦੇ ਖੇਤਰ ਕਾਰਨ ਨੇੜਲੇ ਪਿੰਡਾਂ ਵਿੱਚ ਸਹਿਮ ਦਾ ਮਾਹੌਲ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਰਪੰਚ ਮਨਜਿੰਦਰ ਸਿੰਘ ਤੇ ਹੋਰਾਂ ਨੇ ਦੱਸਿਆ ਕਿ ਬਿਆਸ ਦਰਿਆ ਦਾ ਪੱਧਰ ਉੱਚਾ ਹੋਣ ਕਾਰਨ ਧੁੱਸੀ ਬੰਨ੍ਹ ਤੋਂ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਤੇ ਉਹਨਾਂ ਕਿਹਾ ਕਿ ਦੋ ਸਾਲ ਪਹਿਲਾਂ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਕਾਰਨ ਪਿੰਡ ਵਿੱਚ ਹੜ੍ਹ ਆ ਗਿਆ ਸੀ, ਜਿਸ ਕਾਰਨ ਪਿੰਡ ਮਹਿਤਾਬਪੁਰ ਦੀਆਂ ਤਿੰਨ ਥਾਵਾਂ ਤੋਂ ਧੁੱਸੀ ਟੁੱਟ ਗਈ ਸੀ ਤੇ ਹੁਣ ਇਹਨਾਂ ਤੋਂ ਫਿਰ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਤੇ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਆਪਣੇ ਖੇਤਾਂ ਵਿੱਚੋਂ ਮਿੱਟੀ ਪਟਾ ਕੇ ਧੁੱਸੀਆਂ ਤੇ ਪਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀਆਂ ਧੁੱਸੀਆਂ ਪੱਕੇ ਤੌਰ ਤੇ ਬਣਾਈਆਂ ਜਾਣ ਤਾਂ ਜੋ ਹਰ ਸਾਲ ਸਾਨੂੰ ਹੜ੍ਹ ਦੀ ਮਾਰ ਨਾ ਝੇਲਣੀ ਪਵੇ।
ਅੱਜ ਸਮੂਹ ਪਿੰਡ ਵਾਸੀ ਮਤਾਪੁਰ ਤੇ ਇਲਾਕਾ ਨਿਵਾਸੀ ਧੁੱਸੀ ਬੰਨ੍ਹ ਤੇ ਖਲੋਤੇ ਆ ਤੇ ਆਪਣੇ ਪਰਸਨਲ ਪੈਲੀਆਂ ਵਿੱਚੋਂ ਮਿੱਟੀ ਪਟਾ ਕੇ ਜਿਹੜੇ ਧੁੱਸੀ ਬੰਨ੍ਹ ਨੂੰ ਉੱਚਾ ਕਰ ਰਹੇ ਆ। ਇਹਦੇ ਸਬੰਧ 'ਚ ਅੱਜ ਮਤਾਪੁਰ ਧੁੱਸੀ ਬੰਨ੍ਹ ਤੇ ਸਾਰੇ ਜ਼ਿਮੀਂਦਾਰ ਖਲੋਤੇ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਸਵੇਰੇ ਛੇ ਵਜੇ ਦੇ ਸਾਡੇ ਨਾਲ ਬਿਨਾਂ ਰੋਟੀ ਖਾਧੇ ਨਾਲ ਲੱਗੇ ਦੇ ਹੈਗੇ ਆ। ਆਪਣੇ ਟਰੈਕਟਰ ਵੱਲੋਂ ਵੀ ਸੇਵਾ ਕੀਤੀ ਹੈਗੀ ਆ ਔਰ ਜੋ ਵੀ ਫਾਈਨੈਂਸ਼ੀਅਲੀ ਤੌਰ ਤੇ ਵੀ ਜੋ ਉਹਨਾਂ ਦੀ ਹੈਗੀ ਆ, ਉਹਨਾਂ ਨੇ ਕਿਸੇ ਚੀਜ਼ ਦੀ ਨਾ ਨਹੀਂ ਕੀਤੀ। ਔਰ ਮਿੱਟੀ ਦੀ ਪ੍ਰੋਬਲਮ ਸੀਗੀ ਸਾਡੇ ਸਾਡੇ ਪਿੰਡ ਬਹੁਤ ਵੱਡੀ ਇੱਕ, ਉਹ ਸਾਡੇ ਪਿੰਡ ਦੇ ਦਾਨੀ ਸੱਜਣ ਸੀਗੇ, ਉਹਨਾਂ ਨੇ ਪਿੰਡ ਮਤਲਬ ਧੁੱਸੀ ਲਈ ਜੋ ਮਿੱਟੀ ਸੀਗੀ ਦਾਨ ਕਰਤੀ ਕਿ ਜੋ ਸਾਡੀ ਪੈਲੀ ਹੈਗੀ ਆ ਉਹਨੂੰ ਪੱਧਰਾ ਕਰ ਦਿਓ। ਬਾਕੀ ਪੂਰੇ ਪਿੰਡ ਦਾ ਸਹਿਯੋਗ ਹੈਗਾ।
ਤੁਹਾਨੂੰ ਕੀ ਲੱਗਦਾ, ਜਿਹੜੇ ਦੋ ਹਜ਼ਾਰ ਤੇਈ ਵਿੱਚ ਹੜ੍ਹ ਦਾ ਆਇਆ ਸੀਗਾ, ਪੌਂਗ ਡੈਮ ਤੋਂ ਪਾਣੀ ਛੱਡਿਆ ਸੀ, ਉਹ ਹਾਲਾਤ ਫੇਰ ਬਣ ਰਹੇ?
ਮੈਨੂੰ ਲੱਗਦਾ ਕਿ ਜੇ ਜੇ ਪਾਣੀ ਦਾ ਪੱਧਰ ਦੇਖਿਆ ਜਾਏ, ਰੋਜ਼ ਰੋਜ਼ ਪਾਣੀ ਵੱਧ ਰਿਹਾ ਹੈਗਾ, ਤੇ ਹੋ ਸਕਦਾ ਅਗਰ ਇਹ ਤੁਸੀਂ ਅੱਜ ਆਪਾਂ ਰਿਪੇਅਰ ਨਹੀਂ ਕਰਦੀ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਵਿਸਫੋਟਕ ਹਾਲਾਤ ਹੋਏ ਨੇ ਸੀਗੇ। ਉਹ ਉਸ ਟਾਈਮ ਤੇ ਜਿੰਨਾ ਪਾਣੀ ਆਇਆ ਸੀਗਾ, ਹੁਣ ਸਾਰਾ ਪਾਣੀ ਆਪਾਂ ਇੱਥੇ ਡੱਕ ਲਿਆ ਤੁਸੀਂ ਦੇ। ਜੇ ਤੁਸੀਂ ਅੱਜ ਟੁੱਟ ਜਾਂਦੀ ਹੈਗੀ ਆ ਤਾਂ ਸਾਡਾ ਪਿੰਡ ਫਿਰ ਅੱਜ ਘਿਰਿਆ ਜਾਣਾ ਸੀਗਾ ਪਾਣੀ 'ਚ।
ਪ੍ਰਸ਼ਾਸਨ ਦੀ ਕਾਰਜਕਾਰੀ ਤੋਂ ਤੁਸੀਂ ਕੀ ਕਹਿੰਦੇ ਹੋ?
ਪ੍ਰਸ਼ਾਸਨ ਸਾਡੇ ਕੋਲ ਕੱਲ੍ਹ ਆਇਆ ਸੀਗਾ, ਉਹ ਵੀ ਆਪਾਂ ਪੱਤਰਕਾਰਾਂ ਸਾਹਿਬ ਤੋਂ ਫੋਨ ਫਾਨ ਕਰਾ ਕੇ ਜਾਂ ਸਮਝ ਲਓ ਕਿ ਵੀਡੀਓ ਵਾਇਰਲ ਕੀਤੀਆਂ ਸੀਗੀਆਂ, ਤਾਂ ਸਾਡੇ ਕੋਲ ਪ੍ਰਸ਼ਾਸਨ ਨੇ ਆ ਕੇ ਇਸ ਚੀਜ਼ ਬਾਰੇ ਦੱਸਿਆ ਕਿ ਮਿੱਟੀ ਦਾ ਕਿੱਦਾਂ ਕਰਨਾ ਹੈਗਾ। ਤੇ ਇਸ ਟਾਈਮ ਤੁਹਾਨੂੰ ਪਤਾ ਬਰਸਾਤਾਂ ਹੈਗੀ ਤੇ ਮਿੱਟੀ ਤੇ ਮਿਲ ਨਹੀਂ ਸਕਦੀ ਹੈਗੀ।
ਪ੍ਰਸ਼ਾਸਨ ਹਰ ਵਾਰ ਹੜ੍ਹ ਤੇ ਲਾਗੇ ਕਿਉਂ ਜਾਗਦਾ, ਪਹਿਲਾਂ ਇਹ ਸੁੱਤਾ ਰਹਿੰਦਾ ਹੈ?
ਪ੍ਰਸ਼ਾਸਨ ਦੀ ਨਾਕਾਮੀ ਹੈ ਜੀ।
ਇਹ ਨਾਕਾਮੀ ਕਾਰਨ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ ਜੇਕਰ ਇਹ ਫਿਰ ਘਟਨਾ ਵਾਪਰਦੀ ਆ ਫਲੱਡ ਵਾਲੀ, ਤਾਂ ਲਗਭਗ ਕਿੰਨੇ ਏਕੜ ਜਿਹੜੀ ਜ਼ਮੀਨ ਸਾਡੀ ਫਿਰ ਹੜ੍ਹ ਦੇ ਮਾਰ ਚ ਆਊਗੀ?
ਬਹੁਤ ਵੱਡੇ ਪੱਧਰ ਤੇ। ਹਾਂਜੀ ਸਰ, ਮੇਰੇ ਪਿੰਡ ਦੀ ਜ਼ਮੀਨ ਹੈਗੀ ਬਾਈ ਸੌ ਚੌਵੀ ਕਿੱਲਾ ਜੀ, ਤੇ ਮੇਰੇ ਹਿਸਾਬ ਨਾਲ ਦੋ ਢਾਈ ਹਜ਼ਾਰ ਦੋ ਹਜ਼ਾਰ ਤੇ ਖਤਮ ਹੀ ਹੋ ਜਾਂਦਾ ਜੀ ਰਕਬਾ।
ਲਗਭਗ ਹੁਣ ਕਿੰਨੇ ਕੁ ਫੁੱਟ ਜਿਹੜਾ ਪਾਣੀ ਧੁੱਸੀ ਦੇ ਲਾਗੇ ਪਹੁੰਚ ਚੁੱਕਾ?
ਪਾਣੀ ਬਰਾਬਰ ਹੈ ਜੀ ਤੁਸੀਂ ਦੇ।
ਅੱਛਾ ਜੀ, ਹੁਣ ਤੁਸੀਂ ਤੁਸੀਂ ਜਿਹੜੀ ਮਿੱਟੀ ਪਾਈ ਆ, ਲਗਭਗ ਕਿੰਨੀਆਂ ਟਰਾਲੀਆਂ ਆਪਣੇ ਕੋਲੋਂ ਪਾ ਦਿੱਤੀਆਂ?
ਬਿਲਕੁਲ ਇਹਲੇ। ਸਰ, ਪ੍ਰਸ਼ਾਸਨ ਦੀ ਜੇਸੀਬੀ ਆਈ ਦੀ ਹੈਗੀ ਆ, ਟਰਾਲੀਆਂ ਉਹਨਾਂ ਦੀ ਮਿੱਟੀ ਆਪਾਂ ਉਹਨਾਂ ਨੂੰ ਅਥਰਾਈਜ਼ ਕੀਤੀ ਹੈਗੀ ਆ। ਟਰਾਲੀਆਂ ਇਹਲੇ ਪੈ ਗਈਆਂ ਕਮ ਸੇ ਕਮ ਵੀ ਪੱਚੀ ਤੀਹ ਟਰਾਲੀਆਂ ਪਾਤੀਆਂ ਹੈਗੀਆਂ।
ਪ੍ਰਸ਼ਾਸਨ ਅੱਜ ਹੀ ਆਇਆ ਤੁਹਾਡੇ ਕੋਲ, ਜਦ ਕਿ ਪਾਣੀ ਤਿੰਨ ਚਾਰ ਦਿਨ ਪਹਿਲਾਂ ਤੋਂ ਆ ਚੁੱਕਾ ਇੱਥੇ?
ਬਿਲਕੁਲ ਸਰ, ਬਿਲਕੁਲ। ਆਪਾਂ ਅੱਜ ਕਮ ਸੇ ਕਮ ਦਸ ਦਿਨ ਹੋ ਗਏ ਇਸ ਚੀਜ਼ ਲਈ ਦੌੜੇ ਕਰਦੇ, ਪ੍ਰਸ਼ਾਸਨ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ, ਅੱਜ ਧਿਆਨ ਦਿੱਤਾ। ਜਦ ਕਿ ਅੱਜ ਟੁੱਟਣ
ਜਿਹੜਾ ਦੋ ਸਾਲ ਪਹਿਲਾਂ ਹੜ੍ਹ ਆਇਆ ਸੀ, ਉਹਦੇ ਵਿੱਚ ਜ਼ਿਮੀਂਦਾਰਾਂ ਨੂੰ ਆਪਣੇ ਇੱਧਰ ਇਲਾਕੇ 'ਚ ਮੁਆਵਜ਼ਾ ਪੂਰਾ ਮਿਲਿਆ?
ਨਹੀਂ ਜੀ।
ਕੀ ਗੱਲ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ?
ਸਰ, ਵਨ ਥਰਡ ਮੁਆਵਜ਼ਾ ਮਿਲਿਆ ਸੀ, ਬਾਕੀ ਜ਼ਿਮੀਂਦਾਰ ਰਹਿ ਗਏ ਸਾਰੇ।
ਜਿੱਦਾਂ ਕਿ- ਕਈਆਂ ਕਿਸਾਨਾਂ ਦੇ ਘਰ ਨੁਕਸਾਨ ਗਏ, ਮੋਟਰਾਂ ਨੁਕਸਾਨੀਆਂ ਗਈਆਂ, ਹੋਰ ਵੀ ਕਈ ਚੀਜ਼ਾਂ ਨੁਕਸਾਨੀਆਂ ਗਈਆਂ, ਮਾਲ ਡੰਗਰ, ਉਹਨਾਂ ਦਾ ਕੋਈ ਮੁਆਵਜ਼ਾ ਮਿਲਿਆ?
ਇੱਕ ਹਿੱਸਾ ਜੀ।
ਸਿਰਫ ਇੱਕ ਹਿੱਸਾ?
ਹਾਂਜੀ।
ਫਿਰ ਤਾਂ ਬਹੁਤ ਮਾੜੀ ਗੱਲ ਹੈ ਜੀ। Punjab ਸਰਕਾਰ ਵੱਲੋਂ ਕੋਈ ਮਦਦ ਆ ਰਹੀ ਹੈ ਇਸ ਪਿੰਡ ਨੂੰ?
ਇਹਦੇ ਬਾਰੇ ਨੌਲੇਜ ਨਹੀਂ।
ਅੱਛਾ ਜੀ, ਸ਼ੁਕਰੀਆ।